ਹਾਂਜੀ, ਆਪਾਂ ਖੜੇ ਹਾਂ ਅੱਜ ਜਗਸੀਰ ਡਿਪੂ ਹੋਲਡਰ ਦੇ ਕੋਲ ਤੇ ਜਿਹੜਾ ਆਪਣਾ ਰਾਸ਼ਨ ਕਾਰਡਾਂ ਤੇ ਜਿਹੜੀ ਕਣਕ ਮਿਲਦੀ ਆ, ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਤੁਸੀਂ ਇੱਥੇ ਮੈਂ ਸੁਣਿਆ ਸੀ ਗੱਲ ਵਿੱਚ ਵੀ K Y C ਕਰਾ ਰਹੇ ਹੋ, ਵੀ K Y C ਦਾ ਕਾਰਨ ਕੀ ਆ, ਵੀ ਤੁਸੀਂ ਕਿਉਂ ਕਰਾ ਰਹੇ ਹੋ?
ਇਹ K Y C ਸਰਕਾਰ ਵੱਲੋਂ ਹੋ ਰਹੀ ਹੈ ਜੀ, ਵੀ ਇੱਕ ਤਰ੍ਹਾਂ ਦੀ ਵੀ ਇਹ ਮਰਦਮਸ਼ੁਮਾਰੀ ਹੈ ਮੰਨ ਲਓ, ਵੀ ਜੇ ਡੈਥ ਵਗੈਰਾ ਹੋ ਗਈ, ਉਹਨਾਂ ਉਹਨਾਂ ਫਿੰਗਰਪ੍ਰਿੰਟ ਨਹੀਂ ਲੱਗਦੇ ਮਸ਼ੀਨ ਤੇ, ਉਹਨਾਂ ਦੇ ਕਾਰਡ ਨਾਮ ਉਹ ਮਸ਼ੀਨ ਚੋਂ ਕਾਰਡ ਕੱਟੇ ਜਾਣਗੇ, ਉਹਨਾਂ ਨਾਮ ਕੱਟੇ ਜਾਣਗੇ ਜੀ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ। ਤੇ ਇੱਕ ਇਹ ਹਰ ਇੱਕ ਪਰਿਵਾਰ ਨੂੰ ਅ, ਜਿਹੜੇ ਮੈਂਬਰ ਨੇ, ਚਾਹੇ ਚਾਰ ਨੇ ਚਾਹੇ ਦੋ ਨੇ, ਉਹਨਾਂ ਨੂੰ ਜਿੰਨੇ ਕਾਰਡਾਂ ਦੇ ਉੱਪਰ ਨਾਂ ਨੇ ਤੇ ਉਹਨਾਂ ਨੂੰ ਸਾਰਿਆਂ ਨੂੰ ਕਰਵਾਉਣੀ ਚਾਹੀਦੀ ਹੈ।
ਇਹ ਤਾਂ ਕਰਕੇ K Y C ਹੈ ਜੀ। ਹਾਂਜੀ। ਹਾਂ, ਸਾਰਿਆਂ ਨੂੰ ਕਰਵਾਉਣੀ ਚਾਹੀਦੀ। ਨਹੀਂ ਜੇ ਕੋਈ ਨਹੀਂ ਕਰਵਾਉਂਦਾ, ਉਹਨਾਂ ਕਾਰਡ ਚੋਂ ਨਾਮ ਕੱਟਿਆ ਜਾਊਗਾ ਜੀ।
ਠੀਕ ਹੈ ਜੀ। ਤੇ ਇੱਕ ਬੇਨਤੀ ਆ ਸਾਰੇ ਵੀਰਾਂ ਨੂੰ, ਇੱਕ ਇੱਕ ਤੁਹਾਨੂੰ ਹੋਰ ਥੋੜਾ ਸਵਾਲ ਕਰਦੇ ਆ, ਜੇ ਕੋਈ ਦੂਰ ਬੈਠਾ ਗਾ ਭੈਣ ਭਾਈ, ਉਹ ਉੱਥੇ ਨਹੀਂ ਆ ਸਕਦਾ ਤੁਹਾਡੇ ਕੋਲੇ, ਪੰਜਾਬ ਦੇ ਵਿੱਚ ਵੀ ਉਹ ਕਿਸੇ ਵੀ ਡਿਪੂ ਹੋਲਡਰ ਕੋਲੇ ਕਰਾ ਸਕਦਾ?
ਹਾਂ, ਕਿਸੇ ਵੀ ਡਿਪੋ ਹੋਲਡਰ ਕੋਲ ਕਰਾ ਸਕਦੇ ਆ, ਆਧਾਰ ਕਾਰਡ ਲੈ ਜੀ ਨਾਲ ਤੇ K Y C ਕਰਵਾ ਸਕਦੇ ਆ ਜੀ।
ਹਾਂਜੀ। ਹਾਂਜੀ ਹਾਂਜੀ।
ਕੋਈ ਦਿੱਕਤ ਨਹੀਂ ਹੈਗੀ।
ਤੇ ਇੱਕ ਸਾਰਿਆਂ ਨੂੰ ਬੇਨਤੀ ਆ ਇਹ, ਕਿਉਂਕਿ ਜ਼ਰੂਰੀ ਆ ਜਿਹੜੀ K Y C ਕਰਾਉਣੀ ਆ, ਹਰ ਇੱਕ ਬੰਦੇ ਦਾ ਫਰਜ਼ ਬਣਦਾ। ਇਹਨਾਂ ਨੇ ਲੌਸਮੈਂਟਾਂ ਤੁਸੀਂ ਕਰਵਾਈਆਂ ਕਿ ਵੈਸੇ ਹੀ ਕਰਵਾ ਰਹੇ ਹੋ?
ਲੌਸਮੈਂਟ ਬਹੁਤ ਟਾਈਮ ਦੀਆਂ ਕਰਵਾ ਰਹੇ ਹਾਂ ਜੀ। ਇਹ K Y C ਕਰਨ ਸਾਨੂੰ ਦੋ ਮਹੀਨੇ ਹੋ ਗਏ, ਹੁਣ ਅਸੀਂ ਪੰਜ ਸੱਤ ਨੇ ਫੇਰ ਕਿੰਨ- ਬਹੁਤ ਅਨਾਉਂਸਮੈਂਟ ਕਰਵਾ ਚੁੱਕੇ ਹਾਂ ਜੀ।
ਹਾਂਜੀ।
ਅੱਜ ਸਵੇਰੇ ਵੀ ਕਰਾਈ, ਕੱਲ ਸ਼ਾਮ ਵੀ ਕਰਾਈ, ਪਰਸੋਂ ਵੀ ਕਰਵਾਈ ਸੀਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਇਕੱਤੀ ਮਾਰਚ ਲਾਸਟ ਡੇਟ ਹੈ ਜੀ ਇਹਦੀ K Y C ਦੀ, ਤਾਂ ਕਰਕੇ K Y C ਕਰਵਾ ਲੈਣ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਆਪਣਾ ਜਿਹੜਾ ਇਹ K Y C ਦੀ ਡੇਟ ਆ, ਇਕੱਤੀ ਤਰੀਕ ਲਾਸਟ ਆ, ਇਕੱਤੀ ਮਾਰਚ, ਤੇ ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਸਾਰੇ ਵੀਰ ਜਿਹਦੀ K Y C ਕਰਵਾਉਣ ਵਾਲੀ ਰਹਿੰਦੀ ਆ ਰਾਸ਼ਨ ਕਾਰਡਾਂ ਦੀ, ਹਰ ਇੱਕ ਉਹ ਰਾਸ਼ਨ ਕਾਰਡਾਂ ਦੀ K Y C ਕਰਵਾਓ। ਤੇ ਇਹਨਾਂ ਨੂੰ ਲੌਸਮੈਂਟਾਂ ਕਰਾਉਂਦਿਆਂ ਨੂੰ ਵੀ ਕਾਫੀ ਟਾਈਮ ਹੋ ਗਿਆ, ਜਿਹਨੇ ਹਜੇ ਤੱਕ ਕਰਵਾਈਆਂ ਨਹੀਂ, ਤੁਸੀਂ ਜਲਦੀ ਤੋਂ ਜਲਦੀ ਕਿਸੇ ਵੀ ਡਿਪੂ ਹੋਲਡਰ ਤੇ ਜਾ ਕੇ ਪੰਜਾਬ ਦੇ ਵਿੱਚ ਤੁਸੀਂ ਕਿਤੇ ਵੀ ਕਰਵਾ ਸਕਦੇ ਹੋ, ਚਾਹੇ ਕੋਈ ਕਿਤੇ ਵੀ ਬੈਠਾ ਗਾ, ਕਿਸੇ ਰਿਸ਼ਤੇਦਾਰੀ ਚਾਹੇ ਦੂਰ ਆ ਨੇੜੇ ਆ, ਕਈ ਵਾਰ ਕੋਈ ਪ੍ਰੋਬਲਮ ਹੁੰਦੀ ਆ, ਕੋਈ ਗਿਆ ਹੁੰਦਾ ਬਾਹਰ ਅੰਦਰ, ਪਰ ਕਰਵਾਉਣੀ ਜ਼ਰੂਰ ਆ। ਹੈਲਪ ਅਸੀਂ ਵੱਧ ਤੋਂ ਵੱਧ ਕਰਾਂਗੇ। ਤੇ ਵੀਰ ਨੇ ਵੀ ਇਹੀ ਬੇਨਤੀ ਕਰੀ ਆ ਵੀ ਸ਼ਾਮ ਤੱਕ ਜਦੋਂ ਮਰਜ਼ੀ ਤੁਸੀਂ ਆ ਕੇ ਕਰਵਾ ਸਕਦੇ ਹੋ।
ਦੋਹੇ ਮਸ਼ੀਨਾਂ ਚੱਲ ਰਹੀਆਂ ਜੀ, ਮੇਰੇ ਡੈਡੀ ਫਾਦਰ ਸਾਹਿਬ ਬਾਹਰ ਗਏ, ਘੰਟੇ ਤੱਕ ਆ ਜਾਣਗੇ।
ਤੇ ਆਨਲਾਈਨ
ਦੋਹੇ ਮਸ਼ੀਨਾਂ ਚੱਲੀ ਜਾ ਰਹੀਆਂ ਆਨਲਾਈਨ।
ਜਿਹੜੀ ਇਹ ਮਸ਼ੀਨ ਆ, ਆਨਲਾਈਨ ਇਹ ਤੇ K Y C ਹੁੰਦੀ ਆ ਤੇ ਤੁਸੀਂ ਇਹ ਤੇ K Y C ਕਰਵਾ ਸਕਦੇ ਹੋ। ਤੇ ਇੱਕ ਵੀਰ, ਜਿਵੇਂ ਆਪਣਾ ਇਹ K Y C ਹੋ ਰਹੀ ਆ, ਤੇ ਲਗਭਗ ਆਪਣੇ ਕੋਲੇ ਕਿੰਨੇ ਕੁ ਪਿੰਡ ਅੱਕਾਂ ਵਾਲੀ ਦੇ ਵਿੱਚ K Y C ਵਾਲੇ ਰਹਿੰਦੇ ਨੇ?
ਆਪਣੇ ਚਾਰ ਸੌ ਦੇ ਕਰੀਬ ਰਹਿੰਦੇ ਆ ਜੀ, ਵਿੱਚੋਂ ਡੈਥ ਵਾਲੇ ਵੀ, ਵਿੱਚੋਂ ਮੈਂ ਅਹ ਵਿਆਹੀ ਕੁੜੀਆਂ ਵਾਲੇ ਵੀ ਹੈ ਜੀ।
ਹਾਂਜੀ।
ਆਹ ਲਿਸਟਾਂ ਉਹਨਾਂ ਦੀਆਂ ਆਈਆਂ ਹੋਈਆਂ ਜੀ, ਆਹ ਲਿਸਟਾਂ ਆਪਣੇ ਕੋਲ ਆਈਆਂ ਹੋਈਆਂ ਜੀ, ਦੋ ਲਿਸਟਾਂ ਆਈਆਂ।
ਹਾਂਜੀ ਹਾਂਜੀ। ਹਾਂਜੀ, ਇਹ K Y C ਵਾਲੀਆਂ ਜਿਹੜੀਆਂ ਹੋਈਆਂ ਨੇ, ਉਹਨਾਂ ਦੀਆਂ ਆਈਆਂ ਹੋਈਆਂ ਜੀ?
ਇਹ ਪਹਿਲਾਂ K Y C ਕਰਵਾਈ ਹੈ, ਲਗਭਗ ਸਾਰਿਆਂ ਦੀ ਹੋ ਗਈ ਸੀ ਜੀ, ਤੇ ਵਿੱਚ ਕਿਸੇ ਦੀ ਕਈ ਕਾਰਨਾਂ ਕਰਕੇ K Y C complete ਨਹੀਂ ਹੋਈ।
ਹਾਂਜੀ ਹਾਂਜੀ। ਹਾਂਜੀ, ਹਰ ਇੱਕ ਨੂੰ ਬੇਨਤੀ ਹੈ, ਜਿਹੜਿਆਂ ਨੇ ਪਹਿਲਾਂ K Y C ਕਰਵਾਈ ਸੀ ਤੇ ਉਹ ਵੀ ਆ ਕੇ ਕਰਵਾ ਕੇ ਜਾਣ, ਇੱਕ ਵਾਰੀ ਆਪਦਾ ਕਨਫਰਮ ਕਰਕੇ ਜਾਣ ਆ ਕੇ।
ਇੱਕ ਵਾਰ ਆਪਦੇ ਮ- ਪਰਿਵਾਰ ਦਾ ਕੋਈ ਵੀ ਇੱਕ ਜੀ ਆ ਜੇ, ਕਾਰਡ ਤੇ ਆਧਾਰ ਕਾਰਡ ਲੈ ਆਵੇ ਜੀ, ਅਸੀਂ ਚੈੱਕ ਕਰਕੇ ਦੱਸ ਦਾਂਗੇ ਵੀ K Y C ਰਹਿੰਦੀ ਹੈ, ਕੰਪਲੀਟ ਹੈ ਜੀ।
ਹਾਂਜੀ। ਅੱਛਾ ਜੀ, ਇੱਕ ਜਦੋਂ K Y C ਕਰਵਾਉਣੀ ਆ, ਜੇ ਉਹਨਾਂ ਨੂੰ ਅੰਗੂਠਾ ਹਰ ਇੱਕ ਦਾ ਲਾਉਣਾ ਜ਼ਰੂਰੀ ਆ ਕਿ ਇਕੱਲਾ ਇੱਕ ਪਰਿਵਾਰ ਲੈ ਕੇ ਆਧਾਰ ਕਾਰਡ ਆ ਸਕਦਾ?
ਨਹੀਂ, K Y C ਦਾ ਮਤਲਬ ਹੀ ਹਰੇਕ ਦੀ ਉਹ ਫਿੰਗਰਪ੍ਰਿੰਟ ਲੱਗਦਾ ਜੀ। ਪਰ ਜਿਵੇਂ ਹੁਣ ਲਿਸਟ ਆਈ, ਇਹ ਜਿਹੜੀ ਲਿਸਟ ਆਈ ਹੋਈ ਆ, ਵਿੱਚੋਂ ਕਿਸੇ ਕਿਸੇ ਦੀ ਵੀ K Y C ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ
ਜਿਵੇਂ ਪਰਿਵਾਰ ਦੇ ਪੰਜ ਹੀ ਆ, ਪੰਜਾਂ ਨੇ K Y C ਕਰਵਾਤੀ ਸੀ ਪਹਿਲਾਂ, ਤੇ ਮੰਨ ਲਈਏ ਉਹਦੀ ਇੱਕ ਅੱਧੀ ਕੈਂਸਲ ਹੋ ਗਈ ਜੀ।
ਓਕੇ ਜੀ। ਹਾਂਜੀ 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 ਹਾਂਜੀ
ਤੇ ਹੁਣ ਕੋਈ ਪਰਿਵਾਰ ਦਾ ਮੈਂਬਰ ਆਵੇ, ਕਾਰਡ ਲਿਆਵੇ, ਆਧਾਰ ਕਾਰਡ ਲਿਆਵੇ, ਚੈੱਕ ਕਰਵਾਵੇ ਸਾਡੇ ਕੋਲੇ, ਅਸੀਂ ਦੱਸ ਦਾਂਗੇ ਵੀ ਆਹ ਜੀ ਦੀ K Y C ਰਹਿੰਦੀ ਹੈ, ਦੁਬਾਰਾ K Y C ਕਰਵਾ ਲੈਣ।
ਹਾਂਜੀ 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 ਹਾਂਜੀ। ਤੁਸੀਂ ਪਿੰਡ Akkanwali ਦੇ ਆ ਕੇ ਜਗਸੀਰ ਸਿੰਘ ਡਿਪੂ ਹੋਲਡਰ ਕੋਲ ਆ ਕੇ K Y C ਕਰਵਾ ਸਕਦੇ ਹੋ। ਜੇ ਕੋਈ ਹੋਰ ਵੀਰ ਵੀ ਇਸ ਪਿੰਡ ਦੇ ਵਿੱਚ ਰਹਿ ਰਿਹਾ ਹੈਗਾ, ਕੋਈ ਦੂਰ ਨੇੜੇ ਦਾ, ਜੇ ਉਹ ਆਪਦੇ ਪਿੰਡ ਨਹੀਂ ਜਾ ਸਕਦਾ, ਤੁਸੀਂ ਆ ਕੇ ਆਧਾਰ ਕਾਰਡ ਲੈ ਕੇ ਤੁਸੀਂ ਇਹਨਾਂ ਕੋਲੇ ਆ ਕੇ K Y C ਕਰਾ ਸਕਦੇ ਹੋ।
ਉਹ ਵੀ ਇੱਥੇ K Y C ਕਰਵਾ ਸਕਦੇ ਆ।
ਆਨਲਾਈਨ K Y C ਹੋ ਰਹੀ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ।
ਜੇਕਰ ਜੇਕਰ ਕੋਈ ਵੀ ਉਹ K Y C ਕਰਵਾਉਣ ਤੋਂ ਨਹੀਂ ਰਹਿੰਦਾ ਗਾ, ਉਹਦਾ ਨਾਮ ਕੱਟਿਆ ਜਾਊ ਇਕੱਤੀ ਮਾਰਚ ਤੋਂ ਬਾਅਦ।
Thank you.
ਉਸ ਤੋਂ ਬਾਅਦ ਅਸੀਂ ਡਿਪੂ ਹੋਲਡਰ ਅਤੇ ਫੂਡ ਸਪਲਾਈ ਇੰਸਪੈਕਟਰ ਕੋਈ ਜ਼ਿੰਮੇਵਾਰ ਨਹੀਂ ਹੋਵੇਗਾ।
ਹਾਂ, ਉਹ ਖੁਦ ਆਪਦਾ ਆਪ ਜ਼ਿੰਮੇਵਾਰ ਹੋਏਗਾ ਜਿਹਨੇ ਨਹੀਂ K Y C ਕਰਵਾਈ। Thank you.